ਸ਼ਰਾਬੀਆਂ ਦੀ। ਆ ਵੇਖ ਪਟਾਕੇ ਪੈਂਦੇ, Kabaddi ਖੇਡ ਪੰਜਾਬੀਆਂ ਦੀ ਸਿੱਧਵਾਂ ਵਾਲਿਆ ਬਣੀ ਐ।
ਉਹ ਗੱਲ ਜੀ ਬਣੀ ਹੈ, ਮੈਚ ਦਾ ਸਵਾਦ ਆ ਜਾਣਾ ਹੈ।
ਤੂੰ
ਤਾੜੀਆਂ ਮਾਰ ਦਿਓ ਜ਼ੋਰ ਨਾਲ ਕਿ ਲਾਲਾ ਲਾਲਾ ਹੋ ਗਈ ਖਾੜਾ ਗਿਆ ਹਲ ਸੀ ਘਰੋਂ ਕਰੀ ਬਾਹਰ ਤੇ ਸੁੱਚਾ ਤੇ ਮੱਲ ਸੀ।
ਉਹ ਸਵਾਲ ਆ ਗਿਆ,
ਮੇਲਾ ਸਫਲ ਹੈ, ਮੇਲੇ ਸਫਲੇ ਸੰਗਤ ਦੇ ਨਾਲ ਹੁੰਦੇ ਆ। ਸੰਗਤ ਪਿਆਰ ਕਰਦੀ ਹੈ, ਇਸ ਸਟੇਡੀਅਮ ਨੂੰ ਪਿਆਰ ਕਰਦੀ ਹੈ, ਇਸ ਕਲੱਬ ਨੂੰ ਪਿਆਰ ਕਰਦੀ ਹੈ। ਲਓ ਇੰਦਰਜੀਤ ਦਾ ਵੀਰ Kabaddi ਪਾ ਰਿਹਾ ਦੋਗਿਆਂ ਵਾਲਿਆ ਹੈ। ਨਿਰਮਲ ਸਿੰਘ ਗਿੱਲ ਨੂੰ ਮਾਣ ਹੈ, ਮਾਤਾ ਗੁਰਵਿੰਦਰ ਕੌਰ ਦਾ ਪੁੱਤ ਫੜਦਾ ਗੁੱਟ ਹੁੰਦਾ ਮੂਹਰੇ। ਏ ਏ ਏ ਏ ਏ ਏ ਏ ਏ ਭਰਲੀ ਬਗਲ ਇਸ ਸਮੇਂ ਕਿ ਫੈਨ ਜੀ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਫੁੱਲ ਨਾਲ ਦੇਖਿਆ ਦੁੱਗ
ਦੁੱਗਾ ਵਾਲਾ ਜੱਟ ਬੱਲੀਏ। ਆਓ ਥਾਪੀ।
ਆਹ ਮਾਰਦਾ ਥਾਪੀ ਕਿ ਤੇਰੇ ਬਹਿੰਦੇ ਮਹਿੰਦੇ ਦੌਰ ਬਦਲਤਾ ਗੱਭਰੂ ਨੇ, ਫਾਇਦਾ ਕੀ।